ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਾਂਗੇ ਪਲਾਜ਼ੋ ਦੀ ਬਹੁਤ ਹੀ ਸੌਖੇ ਤਰੀਕੇ ਨਾਲ ਕਟਾਈ ਕਿਵੇਂ ਕਰਨੀ ਹੈ। ਸਭ ਤੋਂ ਪਹਿਲਾਂ ਆਪਾਂ ਨੇ ਇਹ ਕੱਪੜਾ ਵਿਛਾ ਲਿਆ, ਇਸ ਤਰ੍ਹਾਂ ਇਹ ਆਪਾਂ ਨੇ ਲੋਟ ਦੂਰਾ ਕਰ ਲਿਆ। ਇੱਧਰ ਆਪਣਾ ਇਹ ਬੰਦ ਵਾਲਾ ਹੈ ਤੇ ਇੱਧਰ ਆਪਣਾ ਕੰਨੀ ਵਾਲਾ ਪਾਸਾ ਹੈ। ਤੇ ਇਸ ਤੋਂ ਪਹਿਲਾਂ ਆਪਾਂ ਕੀ ਕਰਨਾ ਹੈ, ਜੇ ਆਪਾਂ ਪਲਾਜ਼ੋ ਕਦੇ ਵੀ ਨਹੀਂ ਕੱਟਿਆ ਤੇ ਆਪਾਂ ਕਿਸੇ ਤੋਂ ਵੀ ਪਲਾਜ਼ੋ ਕਟਾ ਕੇ ਇੱਕ ਐਕਸਟਰਾ ਕੱਪੜੇ ਤੇ ਰੱਖ ਸਕਦੇ ਹਾਂ। ਤੇ ਉਹਦੇ ਨਾਲ ਕੀ ਹੈ, ਆਪਣਾ ਜਦੋਂ ਵੀ ਆਪਾਂ ਆਪਣੇ ਨਾਪ ਦਾ ਪਲਾਜ਼ੋ ਕੱਟਣਾ ਹੈ ਤੇ ਉਹ ਕੱਪੜੇ ਨੂੰ ਆਪਾਂ ਇਸ ਤਰ੍ਹਾਂ ਉੱਪਰ ਰੱਖ ਕੇ ਤੇ ਆਪਦੇ ਪਲਾਜ਼ੋ ਦੀ ਕਟਾਈ ਕਰ ਸਕਦੇ ਹਾਂ। ਜੋ ਕਿ ਘਰੇ ਹੀ ਆਪਣੇ ਲਈ ਪਲਾਜ਼ੋ ਬਣਾਉਣਾ ਹੁੰਦਾ ਤੇ ਉਹ ਤਰੀਕਾ ਬਹੁਤ ਵਧੀਆ ਇਹ ਉਸ ਲਈ, ਕਿਉਂਕਿ ਆਪਣਾ ਇੱਕ ਹੀ ਨਾਪ ਹੁੰਦਾ। ਤੇ ਆਪਾਂ ਇਸ ਤਰ੍ਹਾਂ ਜਿਵੇਂ ਇਹ ਕੱਪੜਾ ਮੈਂ ਆਪਣੇ ਨਾਪ ਦਾ ਕੱਟਿਆ ਹੋਇਆ, ਇਸ ਤਰ੍ਹਾਂ ਇਹਨੂੰ ਕੱਪੜੇ ਤੇ ਪੂਰੀ ਚੰਗੀ ਤਰ੍ਹਾਂ ਵਿਛਾ ਲੈਣਾ। ਜਿਸ ਤਰ੍ਹਾਂ ਵੀ ਇਹ ਕਾਟ ਆਉਂਦੀ ਹੈ, ਉਸੇ ਤਰ੍ਹਾਂ ਹੀ ਆਪਾਂ ਉਨੀ ਉਨੀ ਜਗ੍ਹਾ ਛੱਡ ਕੇ ਇਸ ਤਰ੍ਹਾਂ ਪੂਰੀ ਚੰਗੀ ਤਰ੍ਹਾਂ ਵਿਛਾ ਲੈਣਾ। ਜਿਸ ਤਰ੍ਹਾਂ ਇਹਦੀ ਕੋਈ ਕਾਟ ਪਾਈ ਵੀ ਇੱਧਰੋਂ ਉੱਪਰੋਂ, ਤੇ ਉਸੇ ਤਰ੍ਹਾਂ ਹੀ ਕਾਟ ਦੇ ਹਿਸਾਬ ਨਾਲ ਇਹ ਕੱਪੜਾ ਆਪਾਂ ਰੱਖ ਲੈਣਾ। ਤੇ ਬਾਅਦ ਵਿੱਚ ਆਪਾਂ ਇਹਦੀ ਇਸ ਤਰੀਕੇ ਦੇ ਨਾਲ ਹੀ ਕਟਾਈ ਕਰ ਦੇਣੀ ਹੈ, ਬਿਲਕੁਲ ਨਾਲ ਨਾਲ ਦੀ। ਇਹ ਜਿਨ੍ਹਾਂ ਨੂੰ ਵੀ ਪਲਾਜ਼ੋ ਕੱਟਣ 'ਚ ਦਿੱਕਤ ਆਉਂਦੀ ਹੈ, ਇਹ ਉਹਨਾਂ ਲਈ ਵੀਡੀਓ ਹੈ ਕਿ ਆਪਾਂ ਨੂੰ ਦੁਬਾਰਾ ਕਿਸੇ ਕੋਲ ਜੀ ਨਾ ਜਾਣਾ ਪਵੇ। ਇੱਕ ਵਾਰੀ ਕਿਸੇ ਤੇ ਵੀ ਕਟਾਈ ਆਪਾਂ ਕਰਾ ਕੇ ਤੇ ਆਪਾਂ ਆਪਦੇ ਘਰੇ ਹੀ ਪਲਾਜ਼ੋ ਤਿਆਰ ਕਰ ਸਕਦੇ ਹਾਂ। ਇਸ ਤਰ੍ਹਾਂ ਆਪਾਂ ਆਹ ਵੀ ਸਾਈਡ ਤੋਂ ਲਾ ਦਿਆਂਗੇ। ਹੁਣ ਆਪਣੀ ਆ ਗਈ ਆ ਜਿਹੜੀ ਕਿ ਝੋਲੀ ਤੋਂ ਕਾਟ ਆਪਾਂ ਇੱਧਰੋਂ ਪਾਉਣੀ ਹੈ। ਆ ਆਪਣਾ ਬੈਕ ਪੱਲੇ ਵਾਲਾ ਆਪਾਂ ਇਹ ਪਾਰਟ ਕੱਟਿਆ ਤੇ ਇਹਦੀ ਜਿਹੜੀ ਆਪਣਾ ਡੇਢ ਕੁ ਇੰਚ ਦੀ ਜਿਹੜੀ ਸਾਈਡ ਤੋਂ ਕਾਟ ਪਾਉਣੀ, ਇਹ ਵੀ ਆਪਾਂ ਇਸ ਤਰ੍ਹਾਂ ਲਾ ਦੇਣੀ। ਬਿਲਕੁਲ ਕੱਪੜੇ ਨੂੰ ਨਾਪ ਉਸੇ ਤਰ੍ਹਾਂ ਹੀ ਰੱਖਣਾ ਤੇ ਇਸ ਨੂੰ ਹੁਣ ਆਪਾਂ ਚੱਕ ਦਿਆਂਗੇ ਇਸ ਤਰ੍ਹਾਂ। ਤੇ ਇਹ ਆਪਣਾ ਜਿਹੜਾ ਬੈਕ ਪੱਲਾ ਹੈ, ਇਹ ਆਪਣਾ ਪੂਰੀ ਤਰ੍ਹਾਂ ਇਸ ਤਰ੍ਹਾਂ ਕੱਟ ਹੋ ਗਿਆ, ਬਿਲਕੁਲ ਉਸੇ ਤਰ੍ਹਾਂ ਹੀ। ਇਹ ਜੇਕਰ ਇੱਕ ਹੀ ਨਾਪ ਦੇ ਆਪਾਂ ਕੁੜਤਾ ਸੌਰੀ ਪਲਾਜ਼ੋ ਕੱਟਣਾ ਹੋਵੇ ਤੇ ਉਹਦੇ ਲਈ ਵੀਡੀਓ ਬਹੁਤ ਹੀ ਵਧੀਆ। ਤੇ ਹੁਣ ਆਪਾਂ ਕੱਪੜੇ ਨੂੰ ਦੁਬਾਰਾ ਸੈੱਟ ਕਰਕੇ ਰੱਖ ਲੈਣਾ ਦੂਸਰਾ ਪੱਲੇ ਲਈ। ਇਸ ਤਰ੍ਹਾਂ ਆਪਾਂ ਉੱਪਰ ਕਰਕੇ ਇਹਨੂੰ ਰੱਖਾਂਗੇ।
ਇਹਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਤੁਸੀਂ ਪ੍ਰੈਸ ਮਾਰਨੀ, ਪ੍ਰੈਸ ਵੀ ਮਾਰ ਸਕਦੇ ਆ। ਆਪਾਂ ਕੱਪੜਾ ਚੰਗੀ ਤਰ੍ਹਾਂ ਕੱਪੜਾ ਵਿਛਾ ਲਿਆ, ਇਹ ਇਸ ਤਰ੍ਹਾਂ ਸੈੱਟ ਕਰਕੇ ਰੱਖ ਲਿਆ। ਤੇ ਹੁਣ ਆਪਾਂ ਇਹਦੇ ਉੱਤੇ ਜਿਹੜਾ ਮੂਹਰਲੇ ਪੱਲੇ ਵਾਲਾ ਆਪਣੇ ਕੋਲ ਇਹ ਪੀਸ ਕੱਟਿਆ ਹੋਇਆ, ਇਹਨੂੰ ਆਪਾਂ ਰੱਖ ਲਾਂਗੇ। ਇਸ ਤਰ੍ਹਾਂ ਚੰਗੀ ਤਰ੍ਹਾਂ ਇਹਨੂੰ ਵਿਛਾ ਲੈਣਾ। ਜਿਸ ਤਰ੍ਹਾਂ ਹੀ ਇਹਦੀ ਕਾਟ ਹੈ ਤੇ ਆਪਾਂ ਉਸੇ ਤਰ੍ਹਾਂ ਹੀ ਇਹਨੂੰ ਰੱਖਾਂਗੇ, ਬਿਲਕੁਲ ਬਰੋਬਰ। ਕੰਨੀ ਛੱਡ ਲੈਣੀ ਇੱਧਰੋਂ ਆਪਾਂ, ਕਿਉਂਕਿ ਕੰਨੀ ਜੇ ਧੋਤੇ ਤੋਂ ਕਈ ਵਾਰੀ ਖਿੱਚੀ ਜਾਂਦੀ ਹੈ, ਫਿਰ ਸਿਲਾਈ ਖਿੱਚੀ ਹੋ ਜਾਂਦੀ ਹੈ। ਇਸ ਤਰ੍ਹਾਂ ਇਹਨੂੰ ਇਹਦਾ ਸੈਂਟਰ ਕਰਕੇ ਰੱਖ ਲੈਣਾ। ਜਿਹੜੀ ਮੂਹਰਲੇ ਪੱਲੇ ਦੀ ਕਾਟ ਪਾਈ ਹੁੰਦੀ ਹੈ, ਉਹ ਆਪਾਂ ਬਿਲਕੁਲ ਉਸ ਤਰੀਕੇ ਦੇ ਨਾਲ ਹੀ ਇਹ ਆਪਾਂ ਰੱਖਣੀ ਹੈ, ਇਹਦੀ ਆਪਣੀ ਕਾਟ ਜਿਹੜੀ ਹੈ ਪ੍ਰੋਪਰ ਇਸ ਤਰ੍ਹਾਂ ਪੈ ਸਕੇ। ਆਹ ਝੋਲੀ ਦਾ ਨਿਸ਼ਾਨ ਆ ਗਿਆ ਤੇ ਇੱਧਰਲੀ ਸਾਈਡ ਤੋਂ ਵੀ ਆਪਾਂ ਇਸ ਤਰ੍ਹਾਂ ਸੈੱਟ ਕਰਕੇ ਰੱਖ ਲੈਣੇ, ਇਹਦੇ 'ਚ ਕੋਈ ਵਾਲ ਨਾ ਪੈਂਦਾ ਹੋਵੇ ਇਸ ਤਰੀਕੇ ਦੇ ਨਾਲ। ਤੇ ਹੁਣ ਆਪਾਂ ਇਹਦੀ ਕਟਾਈ ਕਰ ਦੇਣੀ ਆ। ਹਾਂ ਜੀ, ਬਿਲਕੁਲ। ਜੇ ਆਪਾਂ ਇੱਕ ਨਾਪ ਦਾ ਹੀ ਘਰੇ ਆਪਾਂ ਆਪਦੇ ਸੂਟ ਸਿਲਾਈ ਕਰਨੇ ਆ, ਤੇ ਉਹਦੇ ਲਈ ਇਹ ਬਹੁਤ ਹੀ ਵਧੀਆ ਤਰੀਕਾ ਹੈਗਾ ਵੀ ਇੱਕ ਵਾਰੀ ਆਪਾਂ ਕਿਸੇ ਤੋਂ ਕਟਾ ਵੀ ਸਕਦੇ ਹਾਂ। ਜਦੋਂ ਵਾਰ-ਵਾਰ ਕਿਸੇ ਤੋਂ ਕਟਾਉਣ ਜਾਂਦੇ, ਉਹ ਵੀ ਆਪਾਂ ਨੂੰ ਪਰੇਸ਼ਾਨੀ ਹੁੰਦੀ ਹੈ। ਤੇ ਇਹ ਆਪਾਂ ਇਸ ਤਰ੍ਹਾਂ ਇਹਦਾ ਆਪਾਂ ਕਿਸੇ ਪੁਰਾਣੇ ਵੀ ਕੱਪੜੇ ਤੇ ਕੱਟ ਸਕਦੇ ਹਾਂ, ਤੇ ਜੇ ਆਪਣੇ ਕੋਲੇ ਨਵਾਂ ਕੱਪੜਾ ਐਕਸਟਰਾ ਹੈਗਾ ਤੇ ਉਹਦਾ ਵੀ ਆਪਾਂ ਕੇਰਾਂ ਕਟਾਈ ਕਰਕੇ ਰੱਖ ਸਕਦੇ ਹਾਂ। ਉਹੀ ਉੱਪਰ ਧਰ ਕੇ ਆਪਾਂ ਇਹਦੀ ਕਟਾਈ ਕਰ ਲੈਣੀ ਹੁੰਦੀ ਹੈ। ਬਿਲਕੁਲ ਜੇ ਆਪਾਂ ਪੌਂਚਾ ਥੋੜ੍ਹਾ ਬਹੁਤਾ ਵੱਡਾ ਛੋਟਾ ਵੀ ਰੱਖਣਾ ਤੇ ਉਹ ਆਪਾਂ ਇਸ ਤਰ੍ਹਾਂ ਤਰੀਕੇ ਦੇ ਨਾਲ ਰੱਖ ਸਕਦੇ ਹਾਂ। ਜਿਵੇਂ ਕਿ ਹੁਣ ਇਹਨਾਂ ਨੇ ਹੁਣ ਜਾਣੀ ਏਡਾ ਹੀ ਰੱਖਣਾ, ਜੇ ਆਪਾਂ ਥੋੜ੍ਹਾ ਬਹੁਤਾ ਪੌਂਚੇ ਦਾ ਫਰਕ ਵੀ ਕਰਨਾ ਤੇ ਆਪਾਂ ਅੱਧਾ ਅੱਧਾ ਇੰਚ ਜਿੰਨਾ ਵੀ ਵਧਾਉਣਾ ਆਪਾਂ ਇੱਧਰਲੀ ਸਾਈਡ ਤੋਂ, ਤੇ ਓਨਾ ਹੀ ਆਪਾਂ ਇੱਧਰਲੀ ਸਾਈਡ ਤੋਂ ਇਹ ਨਿਸ਼ਾਨ ਲਾ ਕੇ ਇਸ ਤਰ੍ਹਾਂ ਤੇ ਇਹ ਤੋਂ ਨਾਲ ਨਾਲ ਜਾਂਦੇ ਹੋਏ ਇਸ ਤਰ੍ਹਾਂ ਹੀ ਆਪਾਂ ਮੇਲ ਕਰ ਦੇਣਾ ਹੁੰਦਾ ਇਸ ਤਰ੍ਹਾਂ। ਜੇ ਆਪਾਂ ਪੌਂਚੇ ਦਾ ਪੌਂਚਾ ਵਧਾਉਣਾ ਵੀ ਹੈ ਕਿਸੇ ਪਲਾਜੋ ਦਾ, ਫਿਟਿੰਗ ਇਹੀ ਰੱਖਣੀ ਹੈ, ਤੇ ਉਹਦੇ ਲਈ ਆਪਾਂ ਨੂੰ ਇਸ ਤਰ੍ਹਾਂ ਇਹ ਵਧਾ ਸਕਦੇ ਹਾਂ। ਇਹਨਾਂ ਦਾ ਪੌਂਚਾ ਆਪਾਂ ਇੰਨਾ ਹੀ ਰੱਖਣਾ ਤੇ ਇਸ ਕਰਕੇ ਆਪਾਂ ਇੰਨਾ ਹੀ ਵਧਾਇਆ।
ਇਸ ਤਰ੍ਹਾਂ ਇਹਦੀ ਹੁਣ ਹੋ ਗਈ ਕਟਾਈ। ਤੇ ਆ ਜਿਹੜਾ ਉੱਪਰ ਉੱਪਰਲਾ ਪੱਲਾ, ਇਹਨੂੰ ਆਪਾਂ ਚੱਕ ਦਿਆਂਗੇ। ਇਹਨੂੰ ਆਪਾਂ ਇਸੇ ਤਰ੍ਹਾਂ ਹੀ ਫੇਰ ਸਾਂਭ ਕੇ ਰੱਖ ਲਾਂਗੇ। ਤੇ ਇਹ ਹੋ ਗਿਆ ਆਪਣਾ ਪਲਾਜੋ ਦਾ ਮੂਹਰਲਾ ਪਾਸਾ। ਇਸ ਤਰੀਕੇ ਦੇ ਨਾਲ ਇਹ ਕਟਾਈ ਹੋ ਜੂਗੀ। ਤੇ ਆਪਾਂ ਤੁਹਾਨੂੰ ਬਣਾ ਕੇ ਵੀ ਇਹਦੀ ਵੀਡੀਓ ਪਾਵਾਂਗੇ ਵੀ ਕਿਸ ਤਰ੍ਹਾਂ ਇਹ ਰੈਡੀ ਹੋਇਆ, ਤੇ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਇਹ ਰੈਡੀ ਹੋ ਜਾਣਾ, ਕਿਉਂਕਿ ਆਪਣੇ ਜੋਗਾ ਕੰਮ ਆਪਾਂ ਘਰੇ ਕਰ ਸਕਦੇ ਹਾਂ। ਤੇ ਜੇ ਆਪਾਂ ਨੂੰ ਨਹੀਂ ਵੀ ਕਟਿੰਗ ਆਉਂਦੀ ਤੇ ਆਪਾਂ ਇਸ ਤਰ੍ਹਾਂ ਇਹ ਸੌਖਾ ਤਰੀਕਾ ਇਹਦਾ ਹੈਗਾ। ਤੇ ਇਸ ਕੱਪੜੇ ਦੀ ਜਿਹੜੀ ਆਪਣੇ ਨਾਲੋਂ ਪਲਾਜੋ ਤੇ ਰਿਹਾ, ਇਹਦੀ ਆਪਾਂ ਜੇਬ ਲਾਵਾਂਗੇ ਲਾਵਾਂਗੇ ਤੇ ਇਹਦਾ ਵੀ ਆਪਾਂ ਕੱਪੜਾ ਇਸ ਤਰ੍ਹਾਂ ਲਾਹ ਕੇ ਰੱਖ ਲਾਂਗੇ। ਬਾਅਦ ਵਿੱਚ ਆਪਾਂ ਇਹਨੂੰ ਸਿਲਾਈ ਕਰਨ ਲੱਗੇ ਪਲਾਜੋ ਦੇ ਨਾਲ ਜੜ ਦਾਂਗੇ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ, ਇਹ ਸੌਖਾ ਤਰੀਕਾ ਲੱਗਿਆ, ਤਾਂ ਤੁਸੀਂ ਇੱਕ ਵਾਰੀ ਜ਼ਰੂਰ ਕਰਕੇ ਦੇਖਿਓ, ਤੁਹਾਨੂੰ ਵੀ ਬਹੁਤ ਹੀ ਵਧੀਆ ਸੌਖਾ ਲੱਗੂਗਾ। ਜਿਨ੍ਹਾਂ ਨੇ ਆਪਾਂ ਘਰੇ ਹੀ ਸਿਲਾਈ ਕਰਨੀ ਹੈ, ਉਹਨਾਂ ਦਾ ਇੱਕ ਹੀ ਨਾਪ ਹੁੰਦਾ, ਤੇ ਆਪਾਂ ਇਸ ਤਰ੍ਹਾਂ ਕਰ ਸਕਦੇ ਹਾਂ। ਓਕੇ ਜੀ।